ਮੈਥੋਂ ਉਹਦੇ ਵੱਜ ਗਈਆਂ ਬਈ ਵੱਧ, ਤੇ ਜਦੋਂ ਉਹਦੇ ਕੋਈ ਨੀਲ ਨੂਲ ਪੈ ਗਏ ਤੇ ਜਦੋਂ ਘਰੇ ਗਈ ਤੇ ਉਸਦੇ ਪਰਿਵਾਰ ਨੇ ਬਈ ਸਾਰਿਆਂ ਨੇ ਰਲ ਕੇ ਸਕੀਮ ਬਣਾ ਕੇ ਬਈ ਮੈਨੂੰ ਇੱਕ ਹਿਸਾਬ ਨਾਲ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ। ਮੈਨੂੰ ਕਹਿੰਦੇ ਬਈ ਜਾਂ ਤਾਂ ਸਾਨੂੰ 3 ਲੱਖ ਰੁਪਈਆ ਦੇ ਦੇ ਤੇ ਨਹੀਂ ਬਈ ਅਸੀਂ ਤੇਰੇ ਤੇ ਪਰਚਾ ਕਰਾਵਾਂਗੇ।
ਅੱਛਾ ਜੀ।
ਉਹਨਾਂ ਦਾ ਰਿਸ਼ਤੇਦਾਰ ਸੀਗਾ ਗਾਂਹ ਦੀ ਗਾਂਹ, ਉਹ ਵੀ ਕੋਈ ਮੁਲਾਜ਼ਮ ਸੀਗਾ ਬਈ।
ਅੱਛਾ ਜੀ।
ਉਹਨੇ ਆ ਕੇ ਆਪਣੀ ਪੂਰੀ ਦਬਸ਼ ਪਾਈ ਬਈ, ਉਹਨੇ ਮੇਰੇ ਨਾਲ ਫੁੱਲ ਕੁੱਟਮਾਰ ਕੀਤੀ ਹੈ ਬਈ। ਉਹਨੇ ਵੀ ਜਾਣੀ ਕਿ ਉਹਨਾਂ ਦੇ ਘਰ ਦੇ ਸਾਹਮਣੇ, ਸਾਰੇ ਸਾਹਮਣੇ ਬਈ, ਕੁੜੀ ਦੇ ਮੰਮੀ ਦੇ ਮੂਹਰੇ ਤੇ ਭਰਾ ਮੂਹਰੇ, ਤਿੰਨੇ ਸਾਹਮਣੇ ਬੈਠ ਕੇ ਬਈ ਸਾਹਮਣੇ ਮੈਨੂੰ ਕਟਵਾਇਆ। 7 ਸਾਲਾਂ ਦਾ ਰਿਲੇਸ਼ਨ ਜਦੋਂ ਪੈਸੇ ਦੇ ਕਰਕੇ ਟੁੱਟ ਸਕਦਾ ਤੇ ਬਈ ਤੁਹਾਡੇ ਦਾ ਇੱਕ ਦੋ ਦੋ ਸਾਲਾਂ ਦੇ ਮਾਇਨੇ ਨਹੀਂ ਰੱਖਦੇ।
ਜੀ।
ਬਹੁਤ ਜ਼ਿਆਦਾ ਮੇਰੇ ਨਾਲ ਕੁੱਟਮਾਰ ਹੋਈ ਬਈ, ਮੇਰੇ ਇੱਥੋਂ ਤੱਕ ਕਿ ਮੇਰੇ ਕੰਨਾਂ ਦੇ ਪਰਦੇ ਤੱਕ ਪਾੜ ਦਿੱਤੇ ਗਏ। ਇੰਨਾ ਪਿਆਰ ਕੀਤਾ ਸੀਗਾ, ਉਹਦਾ ਕੋਈ ਮੁੱਲ ਨਹੀਂ ਪਾਇਆ ਬਈ। ਪੈਸਾ ਮੁੱਖ ਹੋ ਗਿਆ ਇੱਥੇ, ਇੱਥੇ ਸਿਰਫ ਪੈਸੇ ਨੂੰ ਮੁੱਖ ਰੱਖਿਆ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ antenna Tv ਦੇ ਨਾਲ ਤੇ ਅੱਜ ਜੋ ਤੁਹਾਨੂੰ ਇੱਕ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ, ਉਹਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਬਹੁਤ ਜ਼ਿਆਦਾ ਧੱਕਾ ਕੀਤਾ ਗਿਆ ਹੈਗਾ। ਉਹਦੇ ਕਹਿਣ ਦੇ ਮੁਤਾਬਕ ਉਹਦਾ ਕਿਸੇ ਕੁੜੀ ਦੇ ਨਾਲ 8 ਸਾਲਾਂ ਤੋਂ ਰਿਲੇਸ਼ਨ ਸੀਗਾ ਤੇ ਉਹਨੇ 8 ਮਿੰਟ ਵੀ ਨਹੀਂ ਸੁਣੀ ਉਹਦੀ। ਉਹਦੇ ਤੇ ਝੂਠਾ ਪਰਚਾ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਉਹਦੇ ਘਰਦਿਆਂ ਦੇ ਸਾਹਮਣੇ ਉਹਦੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ ਆ, ਉਹਦੇ ਕੰਨਾਂ ਦੇ ਪਰਦੇ ਤੱਕ ਪਾੜ ਦਿੱਤੇ ਗਏ ਹੈਗੇ। ਆਪਾਂ ਪੀੜਤ ਨੌਜਵਾਨ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਆ, ਬਣੇ ਰਹੋ ਸਾਡੇ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਤੇ ਬਾਈ ਜੀ ਕੀ ਮਸਲਾ ਹੋਇਆ ਜੀ?
ਮਸਲਾ ਕੀ ਹੋਣਾ ਬਈ, ਮੇਰੀ girl friend ਸੀਗੀ ਤੇ ਉਹਦੇ ਨਾਲ ਮੈਂ ਗੱਲਬਾਤ ਕਰਦਾ ਸੀਗਾ ਤੇ ਉਹ ਬਈ ਕਿਸੇ ਹੋਰ ਮੁੰਡੇ ਨਾਲ ਗਲਤ ਸੀ ਤੇ ਉਹਦੇ ਕਰਕੇ ਸਾਡਾ ਬਈ ਜਿਹੜਾ ਕਲੇਸ਼ ਪਿਆ।
ਅੱਛਾ ਜੀ। ਜੀ। ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਦੇ ਕਿਸੇ ਨਾਲ ਹੋਰ ਨਾਲ ਸੰਬੰਧ ਹੈ?
ਸੰਬੰਧ ਕੀ ਬਈ, ਉਸ ਨੂੰ ਮੈਸੇਜ ਆ ਰਹੇ ਸੀਗੇ, ਵਾਰੀ ਵਾਰੀ ਮੈਸੇਜ ਆ ਰਹੇ ਸੀ, ਵਾਰੀ ਵਾਰੀ ਮੈਸੇਜ ਆ ਰਹੇ ਸੀਗੇ। ਮੈਂ ਕਾਫੀ ਦਿਨਾਂ ਤੋਂ ਇਹ ਚੀਜ਼ ਨੋਟਿਸ ਕਰ ਰਿਹਾ ਸੀਗਾ ਕਿ ਮੈਥੋਂ ਪਾਸੇ ਹੋ ਕੇ ਮੈਸੇਜ ਦੇਖ ਰਹੀ ਸੀ, ਗੱਲ ਵੀ ਕਰ ਰਹੀ ਸੀ ਫੋਨ ਤੇ ਮੈਥੋਂ ਪਾਸੇ ਹੋ ਕੇ।
ਜੀ।
ਤੇ ਜਦੋਂ ਮੈਂ ਇੱਕ ਦਿਨ ਫੋਨ ਕੁਦਰਤੀ ਉਸ ਦਾ ਫੋਨ ਫੜਿਆ ਤੇ ਮੈਂ ਉਸ ਨੂੰ ਪਾਸਵਰਡ ਕਿਹਾ ਵੀ ਮੈਨੂੰ ਦੱਸ ਦੇ, ਕਿਉਂਕਿ ਪਹਿਲਾਂ ਪਾਸਵਰਡ ਸਾਨੂੰ ਪਤਾ ਹੁੰਦੇ ਸੀ ਇੱਕ ਦੂਜੇ ਦੇ, ਜਦੋਂ ਵੀ ਅਸੀਂ ਮਿਲਦੇ ਸੀਗੇ ਹਨਾ ਇੱਕ ਦੂਜੇ ਨੂੰ, ਤੇ ਪਾਸਵਰਡ ਸਾਨੂੰ ਪਤਾ ਹੁੰਦੇ ਸੀਗੇ।
ਅੱਛਾ ਜੀ।
ਤੇ ਇਹਨੇ ਪਾਸਵਰਡ ਵੀ ਚੇਂਜ ਕਰਤਾ।
ਜੀ।
ਠੀਕ ਹੈ ਬਈ, ਉੱਥੋਂ ਮੈਂ ਸ਼ੱਕ ਹੋਰ ਵੱਧ ਗਿਆ। ਮੈਂ ਕਿਹਾ ਤੂੰ ਬਈ ਰੂਬੀ, ਤੂੰ ਪਾਸਵਰਡ ਕਿਉਂ ਚੇਂਜ ਕੀਤਾ ਨਾ? ਰੂਬੀ ਸੀ। ਤੇ ਮੈਂ ਕਿਹਾ ਤੂੰ, ਹਾਂ, ਮੈਂ ਕਿਹਾ ਬਈ ਤੂੰ ਪਾਸਵਰਡ ਕਿਉਂ ਚੇਂਜ ਕੀਤਾ?
ਅੱਛਾ, ਤੁਹਾਡੀ ਜਿਹੜੀ girl friend ਉਹਦਾ ਨਾਂ ਰੂਬੀ ਸੀ।
ਕਹਿੰਦੀ ਬਈ ਵੈਸੇ ਹੀ ਮੈਂ ਚੇਂਜ ਕਰਤਾ। ਮੈਂ ਕਿਹਾ ਮੈਨੂੰ ਦੱਸ ਦੇ। ਤੇ ਕਹਿੰਦੀ ਕਿਉਂ ਉਹ, ਕਿਉਂਕਿ ਬਈ ਚੋਰ ਦੇ ਕਹਿੰਦੇ ਪੈਰ ਨਹੀਂ ਹੁੰਦੇ। ਉਹਨੇ ਮੈਨੂੰ ਬਈ ਪਾਸਵਰਡ ਨਹੀਂ ਦੱਸਿਆ, ਜਿਹਦੇ ਕਰਕੇ ਸਾਡੀ ਤੂੰ ਤੂੰ ਮੈਂ ਮੈਂ ਹੋ ਗਈ।
ਜੀ। ਅੱਛਾ।
ਮੈਂ ਉਹਨੇ ਲੜ ਭਿੜ ਕੇ ਉਹਦਾ ਪਾਸਵਰਡ ਲੈ ਲਿਆ।
ਹੂੰ।
ਪਾਸਵਰਡ ਵੇਖਿਆ ਜੋ ਖੋਲ ਕੇ ਗਿਆ ਬਈ, ਉਹਦੇ ਕਿਸੇ ਹੋਰ ਮੁੰਡੇ ਨਾਲ ਵੌਇਸ ਮੇਲ ਵੌਇਸ ਦੀਆਂ ਰਿਕਾਰਡਿੰਗਾਂ ਭੇਜੀਆਂ ਸੀ WhatsApp ਤੇ, ਤੇ ਮੈਸੇਜ ਸੀਗੇ ਬਈ, ਕਾਲਾਂ ਵੀ ਸੀਗੀਆਂ।
ਜੀ। ਕਿੰਨੇ ਟਾਈਮ ਤੋਂ ਤੁਹਾਡਾ ਸੰਬੰਧ ਸੀ ਕੁੜੀ ਨਾਲ?
ਸਾਡੇ ਰਿਲੇਸ਼ਨ ਨੂੰ ਵੀ 6-7 ਸਾਲ ਹੋ ਗਏ ਸੀਗੇ। ਮੈਂ ਬਹੁਤ ਜ਼ਿਆਦਾ ਪਿਆਰ ਕਰਦਾ ਸੀਗਾ, ਸਾਡੇ ਘਰੇ ਵੀ ਪਤਾ ਸੀਗਾ, ਮੈਂ ਵਿਆਹ ਕਰਵਾਉਣਾ ਸੀਗਾ, ਤੇ ਪਰ ਉਹਨੇ ਮੇਰੀ ਬਈ ਪਿੱਠ ਦੇ ਵਿੱਚ ਛੁਰਾ ਮਾਰਿਆ।
ਅੱਛਾ। ਕੁੜੀ ਦੀ ਫੈਮਿਲੀ ਨੂੰ ਪਤਾ ਸੀ ਇਸ ਗੱਲ?
ਕੁੜੀ ਦੀ ਫੈਮਿਲੀ ਨੂੰ ਬਈ ਉਹਦੀ ਇਕੱਲੀ ਮੰਮੀ ਨੂੰ ਪਤਾ ਸੀਗਾ, ਤੇ ਬਾਕੀ ਪਰਿਵਾਰ ਨਾਲ ਵੀ ਅਸੀਂ ਰਾਏ ਸਲਾਹ ਕਰਨੀ ਸੀਗੀ ਬਸ, ਕਿਉਂਕਿ ਅਸੀਂ ਵਿਆਹ ਕਰਵਾਉਣ ਜਾ ਰਹੇ ਸੀਗੇ ਤੇ ਵਿਆਹ ਕਰਵਾ ਕੇ ਤੇ ਅਸੀਂ ਦੱਸਣਾ ਹੀ ਸੀਗਾ ਬਸ ਬਈ।
ਜੀ। ਨਹੀਂ, ਜਦੋਂ ਮੰਨ ਲਾ ਤੁਸੀਂ ਮੈਸੇਜ ਦੇਖੇ ਉਹਦੇ ਤੇ ਉਸ ਤੋਂ ਬਾਅਦ ਕੀ ਹੋਇਆ?
ਹਾਂ, ਉਸ ਤੋਂ ਬਾਅਦ ਹੋਣਾ ਕੀ ਹੈ ਬਈ, ਮੈਥੋਂ ਗੁੱਸੇ ਵਿੱਚ ਉਹਦੇ ਬਈ ਸਾਡੀ ਲੜਾਈ ਹੋ ਗਈ ਤੇ ਮੈਥੋਂ ਉਹਦੇ ਬਈ ਕੁਛ ਐਵੇਂ ਕਹਿੰਦੇ ਹੱਥ ਚੱਕਿਆ ਗਿਆ ਬਈ।
ਅੱਛਾ।
ਮੈਥੋਂ ਉਹਦੇ ਵੱਜ ਗਈਆਂ ਬਈ ਵੱਧ, ਤੇ ਜਦੋਂ ਉਹਦੇ ਕੋਈ ਨੀਲ ਨੂਲ ਪੈ ਗਏ ਤੇ ਜਦੋਂ ਘਰੇ ਗਈ ਤੇ ਉਸਦੇ ਪਰਿਵਾਰ ਨੇ ਬਈ ਸਾਰਿਆਂ ਨੇ ਰਲ ਕੇ ਸਕੀਮ ਬਣਾ ਕੇ ਬਈ ਮੈਨੂੰ ਇੱਕ ਹਿਸਾਬ ਨਾਲ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ। ਮੈਨੂੰ ਕਹਿੰਦੇ ਬਈ ਜਾਂ ਤਾਂ ਸਾਨੂੰ 3 ਲੱਖ ਰੁਪਈਆ ਦੇ ਦੇ ਤੇ ਨਹੀਂ ਬਈ ਅਸੀਂ ਤੇਰੇ ਤੇ ਪਰਚਾ ਕਰਾਵਾਂਗੇ।
ਅੱਛਾ ਜੀ। ਕਹਿਣ ਦਾ ਮਤਲਬ ਆ ਵੀ ਤੁਹਾਡੇ ਕੋਲੋਂ ਹੁਣ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਆ।
ਮੈਥੋਂ ਬਈ ਪੈਸੇ ਦੀ ਮੰਗ ਕੀਤੀ ਸੀਗੀ ਉਹਨਾਂ ਨੇ, ਕੀਤੀ ਜਾ ਨਹੀਂ ਰਹੀ। ਮੈਂ ਪੈਸੇ ਨਹੀਂ ਦੇ ਸਕਿਆ ਬਈ। ਮੈਂ ਕਿਹਾ ਸਾਡਾ ਹੀ ਆਪਸ ਵਿੱਚ ਲੜਾਈ ਹੋਈ ਆ, ਕੋਈ ਦੋ ਲੱਪੜ ਮਾਰਿਆ, ਮੈਂ ਕੋਈ ਬਾਹਲੀ ਵੱਡੀ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਮੈਂ ਉਹਦੀ ਮਾਫੀ ਮੰਗ ਲੈਣਾ ਵੀ ਮੈਥੋਂ ਗਲਤੀ ਹੋਈ ਹੈ, ਪਰ ਇਹ ਵੀ ਗਲਤ ਸੀ ਜੇ ਕਿਸੇ ਮੁੰਡੇ ਨਾਲ ਗੱਲ ਕਰਦੀ ਸੀਗੀ ਤਾਂ ਹੀ ਮੈਂ ਇਹਦੇ ਹੱਥ ਚੱਕਿਆ ਹਨਾ।
ਜੀ। ਅੱਛਾ ਜੀ।
ਤੇ ਪਰ ਉਹਦੇ ਪਰਿਵਾਰ ਨੇ ਬਈ, ਉਹਦੀ ਮਾਂ ਨੇ ਤੇ ਉਹਦੇ ਭਰਾ ਨੇ, ਉਹਨਾਂ ਨੂੰ ਪੈਸੇ ਦਾ ਲਾਲਚ ਹੋ ਗਿਆ।
ਜੀ।
ਉਹਨਾਂ ਨੂੰ ਐ ਸੀਗਾ ਵੀ ਮੁੰਡਾ ਪੈਸੇ ਵਾਲਾ, ਵੀ ਇਹ ਤੋਂ ਅਸੀਂ ਪੈਸੇ ਲੈ ਲੈਣੇ 3-4 ਲੱਖ ਰੁਪਈਆ ਤੇ ਆਪੇ ਰੌਲਾ ਨਿਬੜ ਜੂਗਾ।
ਹੂੰ
ਪਰ ਬਈ ਮੈਂ ਪੈਸੇ ਦੇਣ ਤੇ ਜਦੋਂ ਨਾ ਕਰਤੀ ਤਾਂ ਫੇਰ ਉਹਨਾਂ ਨੇ ਬਈ ਮੇਰੇ ਤੇ ਪਰਚਾ ਕਰਵਾਤਾ।
ਹੂੰ। ਤੇ ਪਹਿਲਾਂ ਵੀ ਤੁਸੀਂ ਕਦੇ ਕੁੜੀ ਨੂੰ ਕੋਈ ਪੈਸੇ ਪੂਸੇ ਦਿੱਤੇ ਆ ਜਦੋਂ ਮੰਨ ਲਾ ਤੁਹਾਡਾ ਰਿਲੇਸ਼ਨ ਸੀਗਾ ਉਸ ਟਾਈਮ?
ਬਈ ਬਈ ਮੈਂ ਹਾਂ ਸ਼ਾਪਿੰਗ ਸ਼ੂਪਿੰਗ ਕਰਵਾਉਂਦਾ ਰਹਿੰਦਾ ਸੀਗਾ, ਪੈਸੇ ਵੀ ਦਿੰਦਾ ਰਹਿੰਦਾ ਸੀਗਾ, ਠੀਕ ਹੈ। ਤੇ ਜਦੋਂ ਉਸ ਤੋਂ ਬਾਅਦ ਬਈ ਇਹਨਾਂ ਨੇ ਮੇਰੇ ਤੇ ਪਰਚਾ ਕਰਵਾਇਆ ਹਨਾ, ਪਰਚਾ ਕਰਵਾ ਕੇ ਬਈ ਇਹਨਾਂ ਨੇ ਪਤਾ ਨਹੀਂ ਪੁਲਿਸ ਨੂੰ ਪੈਸੇ ਦਿੱਤੇ ਕਿ ਕੀ ਕੀਤਾ ਇਹਨਾਂ ਨੇ, ਬਈ ਕੋਲੇ ਖੜ ਕੇ ਮੈਨੂੰ ਬਈ ਬਹੁਤ ਜ਼ਿਆਦਾ ਕਟਵਾਇਆ, ਬਹੁਤ ਜ਼ਿਆਦਾ ਮੇਰੇ ਨਾਲ ਕੁੱਟਮਾਰ ਹੋਈ ਬਈ, ਮੇਰੇ ਇੱਥੋਂ ਤੱਕ ਕਿ ਮੇਰੇ ਕੰਨਾਂ ਦੇ ਪਰਦੇ ਤੱਕ ਪਾੜ ਦਿੱਤੇ ਗਏ।
ਹੂੰ ਹੂੰ।
ਮੈਂ ਹੁਣ ਦੂਰੀ ਵਾਰ ਆ ਕੇ ਟਰੀਟਮੈਂਟ ਕਰਵਾ ਕੇ ਸਹੀ ਹੋਇਆ ਬਈ। ਮੇਰੇ ਨਾਲ ਬਹੁਤ ਕੁੱਟਮਾਰ ਹੋਈ ਹੈ, ਕਿਉਂ?
ਜੀ
ਬਸ ਸਿਰਫ ਇਸ ਗੱਲ ਕਰਕੇ ਕਿ ਮੈਂ ਉਹਨਾਂ ਨੂੰ ਪੈਸੇ ਨਹੀਂ ਦਿੱਤੇ, 3 ਲੱਖ ਰੁਪਏ ਉਹਨਾਂ ਨੇ ਮੰਗਿਆ ਸੀਗਾ, ਇਸੇ ਕਰਕੇ ਉਹਨਾਂ ਨੇ ਮੇਰੇ ਤੇ ਪਰਚਾ ਪਵਾ ਕੇ ਸਿਰਫ ਬਈ ਦੋ ਲੱਪੜ ਮਾਰਿਆ ਦਾ ਕਿਹੜਾ ਪਰਚਾ ਹੁੰਦਾ? ਤੁਸੀਂ ਆਪ ਬਈ ਜਰਨਲਿਸਟ ਹੈ ਨਾ, ਤੁਸੀਂ ਪੱਤਰਕਾਰ ਆ, ਤੁਹਾਨੂੰ ਪਤਾ ਹੋਊਗਾ ਬਈ ਕੋਈ ਚਪੇੜੇ ਮਾਰਦਾ ਕੋਈ ਪਰਚਾ ਹੋ ਸਕਦਾ ਕੋਈ?
ਜੀ ਜੀ।
ਮੈਂ ਉਹਦੇ ਕੋਈ ਸੱਟ ਨਹੀਂ ਮਾਰੀ, ਕੋਈ ਕਿਤੇ ਬਲੱਡ ਨਹੀਂ ਨਿਕਲਿਆ ਹਨਾ, ਉਹ ਵੀ ਸਿਰਫ ਉਹ ਕਿਉਂਕਿ ਗਲਤ ਸੀਗੀ, ਮੈਨੂੰ ਗੁੱਸਾ ਆਇਆ ਤੇ ਤਾਂ ਕਰਕੇ ਮੈਂ ਹੱਥ ਚੱਕਿਆ ਗਿਆ ਬਈ।
ਨਹੀਂ, ਪ੍ਰਸ਼ਾਸਨ ਵੱਲੋਂ ਤੁਹਾਡੀ ਕੋਈ ਸੁਣਵਾਈ ਨਹੀਂ ਹੋਈ? ਤੁਸੀਂ ਉੱਥੇ ਕੋਈ ਆਪਣਾ ਬਿਆਨ ਅੱਗੋਂ ਦਿੱਤਾ ਨਹੀਂ?
ਬਈ ਮੈਂ ਉਹਦਾ ਪੱਖ ਰੱਖਿਆ ਸੀਗਾ, ਮੈਂ ਕਿਹਾ ਸੀ ਬਈ ਸਿਰਫ ਮੇਰੇ ਤੋਂ ਚਪੇੜੇ ਵੱਜੇ ਆ ਉਹਦੇ, ਮੈਂ ਮੰਨਦਾ ਕਿਉਂਕਿ ਉਹ ਮੈਨੂੰ ਚੀਟ ਕਰ ਰਹੀ ਸੀਗੀ ਬਈ, ਮੇਰੇ ਨਾਲ ਗਲਤ ਕਰ ਰਹੀ ਸੀ।
ਅੱਛਾ ਜੀ।
ਸਾਡਾ ਪਿਆਰ ਸੀਗਾ, 6-7 ਸਾਲਾਂ ਦਾ ਪਿਆਰ ਸੀਗਾ ਬਈ।
ਹੂੰ ਹੂੰ, ਨਾਰਮਲ ਗੱਲ ਆ, ਹਾਂਜੀ।
ਜਦੋਂ ਬੰਦੇ ਨੂੰ ਗੁੱਸਾ ਆਉਂਦਾ ਹੀ ਆ, ਨਾਰਮਲ ਆ ਹਨਾ, ਬੀਇੰਗ ਵੂਮਨ। ਤੇ ਪਰ ਉਹਨਾਂ ਨੇ ਬਈ ਮੇਰੇ ਤੋਂ ਪੈਸਿਆਂ ਦੀ ਮੰਗ ਕੀਤੀ, ਮੈਂ ਜਦੋਂ ਪੈਸੇ ਨਾ ਦੇ ਸਕਿਆ ਤਾਂ ਉਹਨਾਂ ਨੇ ਬਈ ਮੇਰੇ ਤੇ ਪਰਚਾ ਕਰਵਾਇਆ।
ਹੂੰ
ਮੈਂ ਪੁਲਿਸ ਵਾਲੇ ਬਹੁਤ ਮਿੰਨਤਾਂ ਕੱਢੀਆਂ ਕਿ ਜੀ ਸਾਹਿਬ ਜੀ, ਮੈਂ ਬਈ ਮੇਰੀ ਏਡੀ ਵੱਡੀ ਗਲਤੀ ਨਹੀਂ ਹੈਗੀ, ਤੁਸੀਂ ਮੈਨੂੰ ਨਾ, ਪਰ ਬਈ ਮੈਨੂੰ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ, ਮੇਰੇ ਆਹ ਦੋਵੇਂ ਇਧਰਲੇ ਕੰਨ ਦਾ ਪਰਦਾ ਪਾਟਿਆ ਗਿਆ।
ਹੂੰ। ਹਾਂ, ਤੁਸੀਂ ਦਿਖਾ ਰਹੇ ਸੀਗੇ ਮੈਨੂੰ ਆ ਹੁਣ ਵੀ, ਹੁਣ ਵੀ ਮਾੜਾ ਜਿਹਾ ਬਾਈ ਦੇ ਬਲੱਡ ਆ ਜਿਹੜਾ ਉਹ ਵਗ ਰਿਹਾ ਹੈਗਾ।
ਹਾਂ, ਤੇ ਰਿਪੋਰਟਾਂ ਵੀ ਦਿਖਾਂਗਾ ਤੁਹਾਨੂੰ।
ਜਦੋਂ ਮੰਨ ਕੇ ਚੱਲੋ ਤੁਸੀਂ ਵੈਸੇ ਕੰਮ ਕੀ ਕਰਦੇ ਹੋ?
ਕੰਮ ਬਈ ਮੇਰਾ ਖੇਤੀਬਾੜੀ ਆ, ਖੇਤੀਬਾੜੀ ਦਾ ਕੰਮ ਕਰਦਾ ਮੈਂ ਬਈ, ਵਾਹਣ ਆਪਦਾ ਆਪ ਹੀ ਖੇਤੀਬਾੜੀ ਕਰਦਾ ਬਈ ਮੈਂ।
ਨਹੀਂ, ਤੁਸੀਂ ਆਪਦੇ ਘਰੇ ਨਹੀਂ ਆ ਕੇ ਗੱਲ ਕੀਤੀ? ਜਦੋਂ ਮੰਨ ਲਾ ਕੁੜੀ ਦੇ ਤੁਸੀਂ ਥੱਪੜ ਮਾਰੇ ਆ, ਉਸ ਤੋਂ ਬਾਅਦ ਘਰੇ ਆ ਕੇ ਤੁਸੀਂ ਕੋਈ ਗੱਲਬਾਤ ਕੀਤੀ?
ਘਰੇ ਆ ਕੇ ਬਈ ਮੈਨੂੰ ਕੀ ਪਤਾ ਸੀਗਾ ਐਡਾ ਵੱਡਾ ਰੰਦ ਪੈ ਜਾਊਗਾ। ਲੜਾਈਆਂ ਮਾੜੀਆਂ ਮੋਟੀਆਂ ਹੁੰਦੀਆਂ ਹੀ ਰਹਿੰਦੀਆਂ ਸੀਗਾ, ਪਹਿਲਾਂ ਕਿਹੜਾ ਕਿਤੇ ਲੜੇ ਨਹੀਂ ਸੀਗੇ, ਪਹਿਲਾਂ ਵੀ ਬਥੇਰੇ ਬਾਈ ਲੜੇ ਸੀਗੇ, 7-8 ਸਾਲਾਂ ਵਿੱਚ ਲੜਾਈਆਂ ਹੁੰਦੀਆਂ।
ਜੀ। ਹੂੰ ਹੂੰ।
ਮੈਂ ਤਾਂ ਕੋਈ ਨਾਰਮਲ ਲਈ ਬੈਠਾ ਸੀਗਾ, ਮੈਨੂੰ ਕੀ ਪਤਾ ਸੀ ਤੀਜੇ ਦਿਨ ਨੂੰ ਵੀ ਮੈਨੂੰ ਪੁਲਿਸ ਹੀ ਚੱਕਣ ਆ ਜਾਊਗੀ ਘਰੇ।
ਅੱਛਾ।
ਹੈਂ, ਪਿੱਛੇ ਮੇਰੀ ਮੰਮੀ ਡੈਡੀ ਤੇ ਮੇਰੇ ਭਰਾ ਨੂੰ, ਉਹਨਾਂ ਨੂੰ ਫਿਕਰ ਪੈ ਗਿਆ ਵੀ ਗੱਲ ਕੀ ਹੋਊਗੀ। ਪਰ ਮੈਂ ਜਦੋਂ ਦੱਸਿਆ, ਮੈਂ ਕਿਹਾ ਵੀ ਐਂ ਕਰਕੇ 3 ਲੱਖ ਰੁਪਏ ਦੀ ਮੰਗ ਕਰ ਰਹੇ ਆ ਉਹ, ਵੀ ਅਸੀਂ ਪੈਸੇ ਨਹੀਂ ਦਿੱਤੇ, ਬਸ ਸਿਰਫ ਇੱਥੇ ਆ ਕੇ ਗਲਾਰੀ ਸਾਡੀ ਅੜ ਗਈ ਹੈ।
ਹੂੰ ਹੂੰ ਹੂੰ।
ਤੇ ਇੱਕ ਹਿਸਾਬ ਨਾਲ ਸਾਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਮੇਰਾ ਪਿਆਰ ਤਾਂ ਇੱਕ ਹਿਸਾਬ ਨਾਲ ਕਿੱਲੀ ਤੇ ਹੀ ਟੰਗਤਾ ਉਹਨਾਂ ਨੇ, ਵੀ ਮੈਂ ਇੰਨਾ ਪਿਆਰ ਕੀਤਾ ਸੀਗਾ, ਉਹਦਾ ਕੋਈ ਮੁੱਲ ਨਹੀਂ ਪਾਇਆ ਬਈ। ਪੈਸਾ ਮੁੱਖ ਹੋ ਗਿਆ ਇੱਥੇ। ਇੱਥੇ ਸਿਰਫ ਪੈਸੇ ਨੂੰ ਮੁੱਖ ਰੱਖਿਆ ਜਾਂਦਾ। ਜੇ ਆਪਾਂ ਪੈਸਾ ਦੇਵਾਂਗੇ ਤਾਂ ਠੀਕ ਹੈ, ਨਹੀਂ ਬਈ ਪਿਆਰ ਪੂਰਾ ਅੱਜ ਕੱਲ੍ਹ ਕੁਛ ਨਹੀਂ ਹੈਗਾ ਬਈ।
ਨਹੀਂ ਬਾਈ, ਤੁਸੀਂ ਨੌਜਵਾਨ ਹੋ, ਤੁਸੀਂ ਕਿਹੜੇ ਰਾਹ ਤੁਰੇ ਜਾਂਦੇ ਹੋ? ਤੁਸੀਂ ਆਪਦੇ ਘਰਦਿਆਂ ਬਾਰੇ ਸੋਚੋ, ਆਪਦੇ ਪਰਿਵਾਰ ਬਾਰੇ ਸੋਚੋ ਵੀ ਤੂੰ ਕੋਈ ਵਧੀਆ ਮੈਨੂੰ ਪੜ੍ਹਿਆ ਲਿਖਿਆ ਮੁੰਡਾ ਲੱਗਦਾਗਾ ਤੇ ਤੈਨੂੰ ਥੋੜਾ ਬਹੁਤ ਵੀ ਨਹੀਂ ਜੱਜ ਹੋਇਆ ਯਾਰ ਵੀ ਕੁੜੀ ਸਹੀ ਆ ਜਾਂ ਨਹੀਂ, ਗਲਤ ਗਲਤ ਹੈਗੀ।
ਬਈ ਪਿਆਰ ਦੇ ਵਿੱਚ ਕਹਿੰਦੇ ਨਾ ਲੋਕ ਅੰਨੇ ਹੋ ਜਾਂਦੇ ਆ ਬਈ।
ਬਾਈ ਜੀ, ਇੰਨਾ ਵੀ ਅੰਨਾ ਨਾ ਹੋ ਨਾ ਕਿ ਸਾਹਮਣੇ ਵਾਲੇ ਨੂੰ ਆਪਾਂ ਦੇਖ ਹੀ ਨਾ ਸਕੀਏ ਕਦੇ।
ਬਈ ਦੇਖ ਬਈ, ਮੈਨੂੰ ਕੀ ਪਤਾ ਸੀਗਾ ਬਈ ਐਡੇ ਲਾਲਚ, ਕਿਉਂਕਿ ਮੈਂ ਪਹਿਲਾਂ ਤੋਂ ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਮੈਂ ਮੰਨੀ ਜਾਂਦਾ ਸੀਗਾ ਹਨਾ, ਸਾਰਾ ਕੁਝ ਉਹਨਾਂ ਨੂੰ ਕਰਾਈ ਜਾਂਦਾ ਸੀਗਾ। ਜਿਵੇਂ ਉਹ ਕੋਈ ਪੈਸੇ ਦੀ ਮੰਗ ਕਰਦੇ ਸੀ, ਪੈਸਾ ਦੇ ਦਿੰਦਾ ਸੀਗਾ, ਸ਼ਾਪਿੰਗ ਕਰਵਾ ਦਿੰਦਾ ਸੀਗਾ। ਪਰ ਉਹਨਾਂ ਦਾ ਲਾਲਚ ਇੰਨਾ ਕੁ ਜ਼ਿਆਦਾ ਹੈਵੀ ਹੋ ਗਿਆ, ਉਹਨਾਂ ਨੇ ਮੇਰਾ ਪਿਆਰ ਹੀ ਇੱਕ ਪਾਸੇ ਕਰਤਾ ਬਈ, ਤੇ ਮੇਰੇ ਤੇ ਪਰਚਾ ਕਰਾ ਕੇ ਅੱਜ ਮੈਂ 3 ਮਹੀਨੇ ਜੇਲ੍ਹ ਦੇ ਵਿੱਚ ਲਾ ਕੇ ਜ਼ਮਾਨਤ ਤੇ ਆਇਆ, ਤਾਂ ਕਰਕੇ ਤੁਹਾਡੇ ਮੂਹਰੇ ਆਪਣੀ ਗੱਲ ਰੱਖੀ ਹੈ ਬਈ।
ਜਿਵੇਂ ਤੁਸੀਂ ਆਫ ਕੈਮਰਾ ਦੱਸ ਰਹੇ ਸੀ ਕਿ ਤੁਹਾਡੇ ਡੈਡੀ ਜਦੋਂ ਨਾਲ ਗਏ ਸੀ, ਉਹਨਾਂ ਨੂੰ ਵੀ ਕਾਫੀ ਗਲਤ ਸ਼ਬਦ ਬੋਲੇ ਗਏ ਪੁਲਿਸ ਵਾਲਿਆਂ ਵੱਲੋਂ, ਇਹ ਕੀ ਗੱਲਬਾਤ ਹੋਈ?
ਹਾਂ ਬਈ, ਉਹ ਪ੍ਰਸ਼ਾਸਨ ਵੱਲੋਂ ਬਈ ਉਹਨਾਂ ਦਾ ਵੀ ਬਦਤਮੀਜ਼ੀ ਨਾਲ ਬੋਲਿਆ ਗਿਆ, ਉਹਨਾਂ ਦਾ ਵੀ ਗਲਤ ਵਲਤ ਬੋਲਿਆ ਗਿਆ ਹਨਾ, ਪਤਾ ਨਹੀਂ ਕੀ ਚੱਕਰ ਸੀ ਕੀ ਨਹੀਂ। ਉਹ ਕਿਉਂਕਿ ਉਸਦੀ ਮਾਤਾ ਜੀ ਖੜੇ ਸੀਗੇ ਕੋਲੇ ਕੁੜੀ ਦੀ, ਤੇ ਉਹਨਾਂ ਪ੍ਰਸ਼ਾਸਨ ਨੇ ਨਹੀਂ ਬੋਲਿਆ, ਐਵੇਂ ਆਪਾਂ ਕਹਿ ਦਈਏ ਪੁਲਿਸ ਵਾਲੇ ਨੇ ਗਲਤ ਨਹੀਂ ਬੋਲਿਆ, ਪਰ ਉਹਨਾਂ ਦੀ ਮੌਜੂਦਗੀ ਦੇ ਵਿੱਚ ਉਹ ਕੁੜੀ ਦੀ ਜਿਹੜੀ ਮੰਮੀ ਸੀਗੀ, ਉਹ ਗਲਤ ਬੋਲ ਰਹੀ ਸੀ ਮੇਰੇ ਫਾਦਰ ਸਾਹਿਬ ਨੂੰ।
ਅੱਛਾ ਜੀ। ਅੱਛਾ।
ਤੇ ਉਹ ਅਸੀਂ ਉੱਥੇ ਪ੍ਰਸ਼ਾਸਨ ਨੂੰ ਕਿਹਾ, ਤੇ ਫਿਰ ਚਲੋ ਉੱਥੇ ਉਹਨੇ ਪ੍ਰਸ਼ਾਸਨ ਨੇ ਉਹਨਾਂ ਨੂੰ ਚੁੱਪ ਵੀ ਕਰਵਾਇਆ ਕਿ ਤੁਸੀਂ ਇੱਦਾਂ ਨਹੀਂ ਬੋਲ ਸਕਦੇ, ਰਿਸਪੈਕਟਡ ਆ ਉਹਨਾਂ ਦੇ ਫਾਦਰ ਸਾਹਿਬ ਆ, ਉਹਨਾਂ ਦਾ ਕੋਈ ਕਸੂਰ ਨਹੀਂਗਾ, ਪਰ ਬਈ ਮੇਰੇ ਨਾਲ ਧੱਕਾ ਹੋਇਆ।
ਨਹੀਂ, ਜਿਹੜਾ ਇੱਕ ਤੁਸੀਂ ਹੋਰ ਦੱਸ ਰਹੇ ਸੀਗੇ ਵੀ ਥਾਣੇ ਦੇ ਵਿੱਚ ਵੀ ਕੋਈ ਉਹਨਾਂ ਦਾ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਸੀਗਾ, ਕਿਸੇ ਹੋਰ ਅਧਿਕਾਰੀ ਨੇ, ਉਹ ਵੀ ਪੁਲਿਸ ਦੇ ਵਿੱਚ ਸੀ, ਵੀ ਉਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈਗੀ, ਇਹ ਗੱਲਬਾਤ ਕੀ ਸੀ?
ਉਹ ਬਈ ਹਾਂ, ਉਹ ਬਈ ਕੋਈ ਉਹਨਾਂ ਦਾ ਰਿਸ਼ਤੇਦਾਰ ਸੀਗਾ ਗਾਂਹ ਦੀ ਗਾਂਹ, ਉਹ ਵੀ ਕੋਈ ਮੁਲਾਜ਼ਮ ਸੀਗਾ ਬਈ।
ਅੱਛਾ ਜੀ।
ਉਹਨੇ ਆ ਕੇ ਆਪਣੀ ਪੂਰੀ ਦਬਸ਼ ਪਾਈ ਬਈ, ਉਹਨੇ ਮੇਰੇ ਨਾਲ ਫੁੱਲ ਕੁੱਟਮਾਰ ਕੀਤੀ ਹੈ ਬਈ।
ਹੂੰ
ਉਹਨੇ ਵੀ ਜਾਣੀ ਕਿ ਉਹਨਾਂ ਦੇ ਘਰ ਦੇ ਸਾਹਮਣੇ, ਸਾਰੇ ਸਾਹਮਣੇ ਬਈ, ਕੁੜੀ ਦੇ ਮੰਮੀ ਦੇ ਮੂਹਰੇ ਤੇ ਭਰਾ ਮੂਹਰੇ, ਤਿੰਨੇ ਸਾਹਮਣੇ ਬੈਠ ਕੇ ਬਈ ਸਾਹਮਣੇ ਮੈਨੂੰ ਕਟਵਾਇਆ। ਤੇ ਬਸ ਮੇਰੀ ਤਾਂ ਤੁਹਾਡੇ ਮਾਧਿਅਮ ਰਾਹੀਂ ਬਈ ਮੈਂ ਆਹੀ ਇਨਸਾਫ ਦੀ ਮੰਗ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ। ਏਡੀ ਮੇਰੀ ਗਲਤੀ ਨਹੀਂ ਸੀਗੀ ਜਿੱਡੀ ਮੈਨੂੰ ਸਜ਼ਾ ਦਿੱਤੀ ਗਈ ਹੈ, ਮੈਨੂੰ ਇੰਨੀ ਕੁੱਟਮਾਰ ਕੀਤੀ ਗਈ ਹੈ। ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਉਹ ਕੁੜੀ ਆ, ਉਹਨਾਂ ਦਾ ਲਾਈ ਡਿਟੈਕਟਰ ਟੈਸਟ ਕੀਤਾ ਜਾਵੇ, ਜੇ ਨਹੀਂ ਤਾਂ ਉਹਨਾਂ ਦਾ ਪੁੱਛਿਆ ਜਾਵੇ ਸੱਚ ਝੂਠ ਕੀ ਹੈ।
ਹੂੰ
ਮੇਰੇ ਤੇ ਬਈ ਝੂਠਾ ਪਰਚਾ ਪਾਇਆ ਗਿਆ ਗਾ। ਮੈਂ ਕੋਈ ਐਡਾ ਗੁਨਾਹ ਨਹੀਂ ਕੀਤਾ ਸੀ, ਸਿਰਫ ਪਿਆਰ ਕਰਦਾ ਸੀਗਾ। ਤੇ ਮੈਂ ਨੌਜਵਾਨਾਂ ਨੂੰ ਵੀ ਮੈਸੇਜ ਦੇਣਾ ਇਹੀ ਚਾਹੁੰਦਾ ਬਈ, ਅਪੀਲ ਕਰਨੀ ਚਾਹੁੰਦਾ ਬਈ ਆਪਦਾ ਪਿਆਰ ਆ ਜਿਹੜਾ ਵੀ ਸੋਚ ਸਮਝ ਕੇ ਕਰੋ।
ਹੂੰ ਹੂੰ
ਅੱਜ ਕੱਲ੍ਹ ਪਿਆਰ ਨਹੀਂ ਰਿਹਾ, ਪੈਸਾ ਮੁੱਖ ਬਣਾ ਲਿਆ ਸਾਰਿਆਂ ਨੇ ਬਈ, ਪੈਸਾ ਮੁੱਖ ਬਣਾਇਆ ਪਿਆ। ਮੇਰੇ ਨਾਲ 7 ਸਾਲਾਂ ਦਾ ਰਿਲੇਸ਼ਨ ਜਦੋਂ ਪੈਸੇ ਦੇ ਕਰਕੇ ਟੁੱਟ ਸਕਦਾ, ਤੇ ਬਈ ਤੁਹਾਡੇ ਦਾ ਇੱਕ ਦੋ ਦੋ ਸਾਲਾਂ ਦੇ ਮਾਇਨੇ ਨਹੀਂ ਰੱਖਦੇ।
ਜੀ।
ਸੋ ਆਪਦਾ ਸੋਚ ਸਮਝ ਕੇ ਬਈ ਇਹ ਕੰਮਾਂ ਦੇ ਵਿੱਚ ਪਾਓ, ਤੇ ਮੇਰੀ ਪ੍ਰਸ਼ਾਸਨ ਨੂੰ ਅਪੀਲ ਆ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੇਰੇ ਨਾਲ ਬਹੁਤ ਧੱਕਾ ਹੋਇਆ ਬਈ, ਤੇ ਸਾਡੀ ਇਹੀ ਮੰਗ ਆ।
ਬਹੁਤ ਬਹੁਤ ਧੰਨਵਾਦ ਬਾਈ ਜੀ। ਤੁਸੀਂ ਦੇਖ ਰਹੇ ਹੋ antenna Tv ਤੇ ਜੋ ਸਾਡੇ ਨਾਲ ਸ਼ਖਸ ਮੌਜੂਦ ਸੀਗਾ, ਇਹਨੇ ਆਪਣੇ ਹੱਡ ਬੀਤੀ ਬਿਆਨ ਕੀਤਾ ਕਿ ਕੁੜੀ ਦੇ ਪਰਿਵਾਰ ਵੱਲੋਂ ਇਹਦੇ ਤੇ ਝੂਠਾ ਪਰਚਾ ਪਾਇਆ ਗਿਆ ਤੇ ਪ੍ਰਸ਼ਾਸਨ ਵੱਲੋਂ ਇਹਦੀ ਕੋਈ ਸੁਣਵਾਈ ਨਹੀਂ ਕੀਤੀ ਗਈ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤੇ ਇਹਦੇ ਵਿੱਚ ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਵੀਰ ਨੂੰ ਇਨਸਾਫ ਮਿਲ ਸਕੇ। ਧੰਨਵਾਦ ਜੀ।